ਕਹਿੰਦਾ ਤੁਸੀਂ ਫਰਸ਼ ਪਾ ਲਿਆ। ਮੈਂ ਫਰਸ਼ ਤਾਂ ਪਾ ਲਿਆ ਬਈ, ਉਹਨੇ ਕਮੈਂਟ ਇਹੋ ਜਿਹਾ ਲਿਖਿਆ ਹੋਇਆ, ਕਹਿੰਦਾ ਦੁਰਮਟ ਦੀ ਲੋੜ ਨਹੀਂ।
ਹੁਣ ਅਸੀਂ ਰੋਪੜੀਏ ਆ, ਸਾਡੀਆਂ ਗੋਗੜਾਂ ਤੋਂ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ।
ਆ ਦੇਖੋ
ਦੋਸਤੋ, ਅੱਜ ਤੁਹਾਡੀ ਮੁਲਾਕਾਤ ਕਰਾਉਂਦੇ ਆ ਸਾਡੇ ਇਲਾਕੇ ਦੇ ਉੱਭਰਦੇ ਹੋਏ ਯੂਟਿਊਬਰ ਬਲੌਗਰ ਮੈਮੂ ਮਹਿਰਾ ਜੀ ਨਾਲ। ਬੜਾ ਜਿੰਦਾ ਦਿਲ ਇਨਸਾਨ ਆ ਜੀ ਸਾਡੇ ਇਲਾਕੇ ਦਾ, ਰੂਹ ਖੁਸ਼ ਹੋ ਜੂਗੀ ਇੱਕ ਵਾਰੀ ਦੀਆਂ ਗੱਲਾਂ ਸੁਣ ਕੇ ਦੇਖਿਓ ਜੀ। ਤੇ ਮੈਮੂ ਜੀ, ਵੈਸੇ ਤਾਂ ਸਭ ਕੁਝ ਠੀਕ ਆ, ਇਹ ਯੂਕਰੇਨ ਦੀ ਅਮਰੀਕਾ ਦੇ ਨਾਲ ਵਿਗੜ ਗਈ।
ਜੀ, ਇਹ ਤਾਂ ਮਾੜਾ ਹੋਇਆ ਵੀਰ ਜੀ।
ਵੈਸੇ ਮੈਂ ਸੁਣਿਆ ਤੁਹਾਡੇ ਪਿੰਡ ਦੇ ਨੱਥੇ ਦੀ ਯਾਰ ਮੱਘਰ ਦੀ ਵੀ ਵਿਗੜ ਗਈ।
ਤੂੰ ਵੀਰ ਕਹਿ ਸਕਦਾ।
ਹਾਂ, ਅੱਛਾ, ਇਹ ਤੂੰ ਨਵਾਂ ਨਵਾਂ ਆਇਆ ਇਸ ਲਾਈਨ ਦੇ ਵਿੱਚ, ਲੋਕ ਚੰਗਾ ਵੀ ਕਹਿੰਦੇ ਆ, ਮਾੜਾ ਵੀ ਕਹਿੰਦੇ, ਮਾੜਾ ਜ਼ਿਆਦਾ ਕਹਿੰਦੇ ਹੁੰਦੇ ਆ।
ਹਾਂਜੀ, ਮਾੜਾ ਤਾਂ ਕਹੀ ਜਾਂਦੇ ਆ। ਮੈਂ ਹੁਣ ਦੋ ਤਿੰਨ ਵੀਡੀਓ ਪਾਈਆਂ, ਇੱਕ ਮੈਂ ਨੱਚਣ ਵਾਲੀ ਵੀਡੀਓ ਪਾਈ ਆ ਜਿਹਦੇ ਵਿੱਚ ਮੈਂ ਨੱਚ ਰਿਹਾ, ਉਹਦੇ ਮੈਨੂੰ ਪਰ ਕਮੈਂਟ ਆ ਗਏ ਲੱਖ ਦੇ ਉੱਪਰ ਚਲੇ ਗਏ।
ਹੂੰ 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 ਹਾਂ, ਕੀ ਬਾਤ ਆ,
ਹਾਂ, ਮੈਨੂੰ ਬੰਦੇ ਮੇਰੇ ਨਾਲ ਜੁੜੇ ਹੋਏ ਬਹੁਤ ਆ, ਮੈਨੂੰ ਪਿਆਰ ਵੀ ਬਥੇਰਾ ਕਰਦੇ ਆ, ਬਹੁਤ ਜ਼ਿਆਦਾ ਪਿਆਰ ਕਰਦੇ ਆ।
ਬਹੁਤ। ਹੂੰ
ਇੱਕ ਨੇ ਕਮੈਂਟ ਪਾਇਆ ਹੋਇਆ ਵਿੱਚ ਵੀਰ ਜੀ, ਕਹਿੰਦਾ ਤੁਸੀਂ ਫਰਸ਼ ਪਾ ਲਿਆ।
ਹੂੰ ਹੂੰ
ਮੈਂ ਫਰਸ਼ ਤਾਂ ਪਾ ਲਿਆ ਬਈ, ਉਹਨੇ ਕਮੈਂਟ ਇਹੋ ਜਿਹਾ ਲਿਖਿਆ ਹੋਇਆ, ਕਹਿੰਦਾ ਦੁਰਮਟ ਦੀ ਲੋੜ ਨਹੀਂ।
ਹੂੰ ਹੁਣ ਅਸੀਂ ਰੋਪੜੀਏ ਆ, ਸਾਡੀਆਂ ਗੋਗੜਾਂ ਤੋਂ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ।
ਆ ਦੇਖੋ, ਹਾਂ
ਨਾਲੇ ਜਿੱਥੇ ਅਸੀਂ ਘੁੰਮ ਲਏ ਉੱਥੇ ਦੁਰਮਟ ਦੀ ਲੋੜ ਆ ਯਾਰ।
ਲੋੜ ਆ ਬਾਈ। ਹਾਂ
ਰਹੀ ਗੱਲ ਹੁਣ ਜਿੱਦਣ ਦਾ ਤੂੰ ਵੀਡੀਓ ਪਾਉਣ ਲੱਗਿਆ, ਆਪਣੀ ਪਹਿਲੀ ਮੁਲਾਕਾਤ ਆ, ਉਹ ਤੋਂ ਬਾਅਦ, ਉਹ ਤੋਂ ਪਹਿਲਾਂ ਤਾਂ ਆਪਾਂ ਬਹੁਤ ਵਾਰ ਮਿਲੇ ਆ, ਪਰ ਮੈਂ ਬਹੁਤ ਦਿਨਾਂ ਤੋਂ ਸੋਚ ਰਿਹਾ ਤਾਂ ਕਿ ਜਦ ਤੂੰ ਮਿਲੇਗਾ ਤਾਂ ਮੈਂ ਤੈਨੂੰ ਇੱਕ ਗੱਲ ਕਹੂੰਗਾ, ਕਿਉਂਕਿ ਮੈਂ ਤਾਂ ਤੇਰੇ ਤੋਂ ਸੀਨੀਅਰ ਆ ਇਸ ਲਾਈਨ ਦੇ ਵਿੱਚ।
ਹਾਂਜੀ ਹਾਂਜੀ, ਉਹ ਕੋਈ ਗੱਲ ਨੀ, ਮੇਰਾ ਬੜਾ ਭਾਈ।
3 ਸਾਲ ਹੋ ਗਏ ਮੈਨੂੰ ਵੀਡੀਓ ਪਾਉਂਦੇ ਨੂੰ, ਤਾਂ ਮੈਂ ਜੋ ਸਿੱਖਿਆ, ਜੋ ਮੈਂ ਅਬਜ਼ਰਵ ਕਰਿਆ, ਉਹ ਮੈਂ ਤੇਰੇ ਨਾਲ ਸਾਂਝਾ ਕਰਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਵੀਰ ਮੇਰਿਆ, ਜਿਹੜੇ ਕਮੈਂਟ ਕਰਨ ਵਾਲੇ ਆ ਨਾ, ਮਾੜਾ ਕਮੈਂਟ ਹਮੇਸ਼ਾ ਤੈਨੂੰ ਉਹੀ ਕਰੂਗਾ ਜਿਹਦੇ ਸਾਲੇ ਦੀ ਪਿੰਡ 'ਚ ਇੱਜ਼ਤ ਨਹੀਂ, ਕਿਉਂਕਿ ਉਹ ਇਹ ਸੋਚਦਾ ਵੀ ਜੇ ਮੇਰੀ ਨਹੀਂ ਹੈਗੀ ਤਾਂ ਮੈਂ ਕਿਸੇ ਦੀ ਕਰਨੀ ਵੀ ਨਹੀਂ ਹੈਗੀ।
ਹਾਂਜੀ ਹਾਂਜੀ, ਇੱਜ਼ਤ ਨਹੀਂ। ਹਾਂ ਹਾਂਜੀ ਹਾਂ,
ਕਦੇ ਵੀ ਤੂੰ ਗਾਲ ਕੱਢਣ ਵਾਲੇ, ਕਮੈਂਟ ਕਰਨ ਵਾਲੇ ਦੇ ਬੰਦੇ ਦੇ ਘਰੇ ਜਾ ਕੇ ਪੁੱਛ ਲਈ ਵੀ ਇਸ ਬੰਦੇ ਦਾ ਕਿਆ ਰਿਕਾਰਡ ਆ।
ਹਾਂਜੀ ਹਾਂਜੀ
ਚੰਗੇ ਘਰ ਦਾ ਬੰਦਾ ਤੈਨੂੰ ਗਾਲ ਨਹੀਂ ਕੱਢੂਗਾ, ਕਿਉਂਕਿ ਉਹਨੂੰ ਵੀ ਪਤਾ ਵੀ ਬਾਈ ਫਿਰ ਰਿਟਰਨ 'ਚ ਮੈਨੂੰ ਵੀ ਮਿਲਣੀ ਆ, ਮੇਰੇ ਵੀ ਧੀਆਂ, ਮੇਰੇ ਵੀ ਭੈਣਾਂ।
ਹਾਂਜੀ ਹਾਂਜੀ ਹਾਂਜੀ,
ਚੰਗਾ ਬੰਦਾ ਤੈਨੂੰ ਕਦੇ ਗਾਲ ਨਹੀਂ ਕੱਢੂਗਾ, ਉਹ ਸਗੋਂ ਹੱਸੂਗਾ ਵੀ ਵਧੀਆ ਸਾਡਾ ਵੀਰ ਅੱਗੇ ਵਧ ਰਿਹਾ ਏ।
ਹਾਂ ਸਹੀ ਗੱਲ ਨਾ। ਮੈਨੂੰ ਕਮੈਂਟ ਬਹੁਤ ਆਉਂਦੇ ਆ। ਮੈਨੂੰ ਆ ਸੱਬਰ ਵੀਰ ਵੀ ਕਹਿੰਦਾ ਹੋਰ ਪਾਏਗਾ, ਕਹਿੰਦਾ ਤੂੰ ਵਧੀਆ ਕਰਦਾ ਮੈਂ ਵੀ ਨਾ।
ਦਿਲ ਤੇ ਨਹੀਂ ਲਾਉਣੇ। ਹਾਂ, ਬਹੁਤ ਵਧੀਆ। ਮੈਂ ਜਿਸ ਦਿਨ ਦੇਖਿਆ ਮੈਂ ਹੈਰਾਨ ਰਹਿ ਗਿਆ ਯਾਰ, ਬਹੁਤ ਵਧੀਆ ਵੀਡੀਓ, ਬਹੁਤ
ਹਾਂ, ਕਹਿੰਦਾ ਤੇਰੀਆਂ ਵੀਡੀਓ ਚੱਲੂਗੀਆਂ, ਕਹਿੰਦਾ ਨਾਲ ਦੀ ਨਾਲ ਚੱਲੂਗੀਆਂ। ਸੱਬਰ ਵੀਰ ਮੈਨੂੰ ਕਹਿ ਰਿਹਾ, ਕਹਿੰਦਾ ਨਾਲ ਦੀ ਨਾਲ ਪਾਈ ਕਰ ਵੀਡੀਓ।
ਯਾਰ। ਅੱਜ ਦੇ ਟਾਈਮ ਦੇ ਵਿੱਚ ਜਿਹਨੇ ਇੱਕ ਕੰਨ ਦੇ ਵਿੱਚ ਕੌੜਾ ਤੇਲ ਪਾ ਲਿਆ, ਉਹ ਤਾਂ ਹੈਗਾ ਸਫਲ।
ਹਾਂਜੀ ਹਾਂ,
ਜੇ ਕਿਤੇ ਅਸੀਂ ਦੋਹੇ ਕੰਨਾਂ ਤੋਂ ਸੁਣਦੇ ਰਹੇ ਨਾ, ਮਤਲਬ ਕਹਿਣ ਦਾ ਵੀ ਅਸੀਂ ਉਹਨਾਂ ਬਿੱਜੂਆਂ ਦੇ ਵੀ ਕਮੈਂਟ ਮਤਲਬ ਦਿਲ ਨੂੰ ਲਾ ਲੈਂਦੇ ਆ ਜਿਨ੍ਹਾਂ ਦਾ ਸਾਲਾ ਦਾ ਆ।
ਹਾਂਜੀ ਹਾਂਜੀ। ਨਹੀਂ ਵੀ ਮੈਂ ਨਹੀਂ ਲਾਉਂਦਾ ਬਾਈ ਦਿਲ ਨੂੰ, ਮੈਂ ਹਰੇਕ ਨੂੰ ਹੱਸ ਕੇ ਮਿਲਦਾ, ਮੈਂ ਕਿਹਾ ਬਾਈ ਸਿਰੇ ਆ, ਕਹਿੰਦਾ ਸਿਰੇ ਆ ਬਾਈ ਮੈਂ।
ਕਿਆ ਬਾਤ ਆ, ਇਹ ਆ ਜੀ ਸਾਡਾ ਰੋਪੜ, ਠੀਕ ਹੈ ਜੀ।
ਹਾਂਜੀ, ਆ ਜੀਤੂ ਵੀਰ ਦੀ ਦੁਕਾਨ ਤੇ ਖੜਾ ਅੱਜ ਮੈਂ। ਅੱਜ ਸਵੇਰ ਦਾ ਟਾਈਮ ਆ, ਐਤਵਾਰ ਦਾ ਸੰਡੇ ਨੇ, ਹਾਲੇ ਬੋਣੀ ਵੀ ਨਹੀਂ ਕਰੀ ਵੀਰ ਨੇ ਬੋਣੀ।
ਹਾਂ ਹਾਂ, ਉਹ ਨਾ ਨਾ ਬੋਲੂ ਤਾਂ ਕਰ ਲਈ, ਕਹਾ ਕੇ ਨਾ ਵੀਡੀਓ ਬਣਾ ਰਿਹਾ। ਤੇ ਹੁਣ ਸਾਨੂੰ ਇਜਾਜ਼ਤ ਦਿਓ ਜੀ, ਸਾਡਾ ਮੈਮੂ ਵੀਰ ਵੀ ਕਿਤੇ ਜਾ ਰਿਹਾ ਤਾਂ ਬਾਹਰ।
ਮੈਂ ਚਮਕੌਰ ਸਾਹਿਬ ਜਾ ਰਿਹਾ ਜੀ, ਮਾੜਾ ਸੌਦੇ ਪੱਤੇ ਦੁਕਾਨ ਨੇ।
ਕਿਆ ਬਾਤ, ਗੁਰੂਆਂ ਦੀ ਧਰਤੀ, ਸਾਡਾ ਵੀ ਨਮਨ ਕਰਕੇ ਆਏ ਜੀ।
ਬਹੁਤ ਜੀ।
ਹਾਂ।